ਖੇਡਾਂ ਕਾਰੀ ਸਾਹਰੀ ਦੀਆਂ, ਜਿੱਥੇ ਤੇ ਕਦੇ ਕਾਕੇ ਦੀ ਕਬੱਡੀ ਦੇ ਖੇਤਰ ਦੇ ਵਿੱਚ ਵੱਡਾ ਨਾਮ ਬਣਾਇਆ। ਆ ਜਾ ਵੀ ਛੋਟੇ, ਉਰਲੇ ਪਾਸੇ ਆ ਜਾ ਮੇਰਾ ਵੀਰ। ਚੱਲ ਭਾਈ, ਇਹ ਦੋ ਬਲਦ ਸਰਦਾਰ ਰਣਜੀਤ ਸਿੰਘ ਜੀ ਸੋਤਾ ਕੈਨੇਡਾ ਬਾੜੀਆਂ, ਹਰਜੀਤ ਸਿੰਘ ਜੀ ਗੋਗਾ ਬਾੜੀਆਂ, ਸੁੱਖਾ ਨਾਗਰਾ, ਗੋਲੂ ਜੋਧਾ ਬੁੱਗਾ ਚੈੜੀਆਂ, ਚੌਧਰੀ ਕੇਵਲ ਸਤਿਆਣਾ। ਆ ਜਾਓ ਉਰਲੇ ਪਾਸੇ ਨੂੰ, ਆ ਜਾ ਮੇਰਾ ਵੀਰ। ਹੋ ਜਾ, ਹੋ ਜਾ ਛੋਟੇ ਵੀਰ, ਹੋ ਜਾ ਇੱਧਰਲੇ ਪਾਸੇ ਨੂੰ। 53 ਸੈਕਿੰਡ 69 ਪੁਆਇੰਟ, 53 69 ਦਾ ਸਮਾਂ ਭਾਈ, 53 69 ਵੀ। ਆ ਦੇਖ ਲਓ ਜੀ ਘੜੀ ਪਰਤੇ ਦੇ।